ਉਹ ਗੁਰੂ ਕੇ ਮਹਾਨ ਸਿੱਖ ਜਿਨ੍ਹਾਂ ਨੇ ਚਾਰ ਗੁਰੂ ਸਾਹਿਬਾਨ ਦੇ ਸਰੀਰਕ ਰੂਪ ਵਿੱਚ ਦਰਸ਼ਨ ਕੀਤੇ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਕੌਮ ਦੀ ਅਗਵਾਈ ਕੀਤੀ, ਆਪਣੇ ਮੁਬਾਰਕ ਹੱਥਾਂ ਦੇ ਨਾਲ ਬਾਣੀ ਲਿਖਣ ਦਾ ਕਾਰਜ ਕੀਤਾ, ਗੁਰਬਾਣੀ ਪੜ੍ਹਾਉਣ ਦਾ ਕਾਰਜ ਕੀਤਾ ਔਰ ਬਹੁਤ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ ਔਰ ਫਿਰ ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ ਉਹਨਾਂ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ ਤੇ ਉਹਨਾਂ ਦੇ ਪਰਿਵਾਰ ਦੇ ਉਨੱਤੀ ਜੀ ਸਿੱਖੀ ਦੀ ਖਾਤਰ ਸ਼ਹੀਦ ਹੋ ਗਏ। ਕਹਿਣ ਦਾ ਭਾਵ ਹੈ ਕਿ ਸਿੰਘ ਸਾਹਿਬ bhai mani singh ji. ਅੱਜ ਆਪਾਂ bhai mani singh ji ਦੇ ਮੁਬਾਰਕ ਜੀਵਨ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਪ੍ਰਮੁੱਖ ਜਰਨੈਲਾਂ ਦੇ ਵਿੱਚੋਂ ਭਾਈ ਬੱਲੋ ਜੀ ਸਨ। ਭਾਈ ਬੱਲੋ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜੰਗ ਦੇ ਵਿੱਚ ਸ਼ਹੀਦ ਹੁੰਦੇ ਹੈ। ਭਾਈ ਬੱਲੋ ਜੀ ਦੇ ਪੁੱਤਰ ਸਨ ਮਾਈ ਦਾਸ ਜੀ। ਮਾਈ ਦਾਸ ਜੀ ਦੇ ਬਾਰਾਂ ਪੁੱਤਰ ਸਨ। ਇਹਨਾਂ ਬਾਰਾਂ ਪੁੱਤਰਾਂ ਦੇ ਵਿੱਚੋਂ ਤੀਸਰੇ ਪੁੱਤਰ ਸਨ bhai mani singh ji, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਮਣੀਆਂ ਸੀ ਜਾਂ ਮਣੀ ਰਾਮ ਵੀ ਕਿਹਾ ਜਾਂਦਾ ਸੀ। ਭਾਈ ਮਾਈ ਦਾਸ ਦੇ ਇਹਨਾਂ ਬਾਰਾਂ ਪੁੱਤਰਾਂ ਦੇ ਵਿੱਚੋਂ ਅਮਰ ਚੰਦ ਨੂੰ ਛੱਡ ਕੇ ਬਾਕੀ ਗਿਆਰਾਂ ਪੁੱਤਰ ਜਿਹੜੇ ਹਨ ਉਹ ਸਿੱਖੀ ਦੀ ਖਾਤਰ ਸ਼ਹੀਦ ਹੋਏ ਸੀ। ਤਾਂ ਅੱਜ ਅਸੀਂ ਗੱਲ ਕਰ ਰਹੇ ਹਾਂ ਤੀਸਰੇ ਪੁੱਤਰ bhai mani singh ji ਦੀ। bhai mani singh ji ਦਾ ਜਨਮ ਦਸ ਮਾਰਚ ਸੋਲਾਂ ਸੌ ਚੁਤਾਲੀ ਈਸਵੀ ਨੂੰ ਅਲੀਪੁਰ ਹੋਇਆ, ਜੋ ਅੱਜ ਕੱਲ੍ਹ ਪਾਕਿਸਤਾਨ ਦੇ ਵਿੱਚ ਹੈ ਔਰ ਇਹਦਾ ਨਾਂ ਮੁਜ਼ੱਫਰਗੜ੍ਹ ਹੈ। ਭਾਈ ਮਣੀ ਰਾਮ ਜੀ ਜਿਹੜੇ ਸਨ ਉਹ ਤੇਰਾਂ ਸਾਲ ਦੀ ਉਮਰ ਦੇ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਉਂਦੇ ਹੈ। ਇੱਥੇ ਆਣ ਕੇ ਦੋ ਸਾਲ ਗੁਰੂ ਕੇ ਲੰਗਰ ਦੇ ਵਿੱਚ ਸੇਵਾ ਕਰਦੇ ਹੈ। ਸੇਵਾ ਕਰਕੇ ਆਪਣੇ ਮਨੁੱਖਾ ਜੀਵਨ ਨੂੰ ਸਫਲ ਬਣਾਉਂਦੇ ਹੈ ਤੇ ਨਾਲੇ ਆਪਣੇ ਜੀਵਨ ਨੂੰ ਸਿੱਖੀ ਦੇ ਵਿੱਚ ਢਾਲ ਲੈਂਦੇ ਹੈ। ਦੋ ਸਾਲਾਂ ਬਾਅਦ ਫਿਰ ਵਾਪਸ ਆਪਣੇ ਨਗਰ ਜਾਂਦੇ ਹੈ। ਇਸ ਸਮੇਂ ਦੌਰਾਨ ਆਪ ਜੀ ਦਾ ਆਨੰਦ ਕਾਰਜ ਹੁੰਦਾ ਹੈ। ਆਪ ਜੀ ਦਾ ਆਨੰਦ ਕਾਰਜ ਹੁੰਦਾ ਹੈ ਭਾਈ ਲੱਖੀ ਸ਼ਾਹ ਵੰਜਾਰਾ ਦੀ ਪੁੱਤਰੀ ਸੀਤੋ ਬਾਈ ਦੇ ਨਾਲ, ਜੋ ਅੰਮ੍ਰਿਤ ਛਕਣ ਤੋਂ ਬਾਅਦ ਬਸੰਤ ਕੌਰ ਬਣ ਜਾਂਦੇ ਹੈ। ਫੇਰ ਦੁਬਾਰਾ ਪਰਤ ਕੇ ਗੁਰੂ ਹਰਰਾਏ ਸਾਹਿਬ ਮਹਾਰਾਜ ਦੀ ਸ਼ਰਨ ਵਿੱਚ ਆਉਂਦੇ ਹੈ। ਜਦੋਂ ਸੋਲਾਂ ਸੌ ਇਕਾਹਠ ਦੇ ਵਿੱਚ ਗੁਰੂ ਹਰਰਾਏ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਂਦੇ ਆ ਤੇ ਉਦੋਂ ਭਾਈ ਮਣੀ ਰਾਮ ਜੀ ਜਿਹੜੇ ਆ ਉਹ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੀ ਸ਼ੋਭਨੀਕ ਸੀ। ਫਿਰ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦਿੱਲੀ ਦੀ ਧਰਤੀ ਤੇ ਜਾਂਦੇ ਆ ਤੇ ਉਹਨਾਂ ਦੇ ਨਾਲ ਹੀ ਭਾਈ ਮਣੀ ਰਾਮ ਜੀ ਦਿੱਲੀ ਦੀ ਧਰਤੀ ਤੇ ਵੀ ਜਾਂਦੇ ਆ। ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਜੋਤੀ ਜੋਤ ਸਮਾ ਜਾਂਦੇ ਆ ਤਾਂ ਗੁਰਿਆਈ ਦੀ ਰਸਮ ਜਿਹੜੀ ਹੈ ਉਹ ਲੈ ਕੇ ਸਿੱਖ ਜਿਹੜੇ ਬਕਾਲੇ ਦੀ ਧਰਤੀ ਤੇ ਆਉਂਦੇ ਆ। ਤਾਂ ਜਿਹੜੇ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵਾਸਤੇ ਗੁਰਿਆਈ ਲੈ ਕੇ ਆਉਂਦੇ ਆ, ਉਹਨਾਂ ਦੇ ਵਿੱਚ ਭਾਈ ਮਣੀ ਰਾਮ ਜੀ ਵੀ ਸ਼ਾਮਲ ਸਨ। ਫਿਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੋ ਗਏ, ਇਸ ਸਮੇਂ ਦੌਰਾਨ ਭਾਈ ਮਣੀ ਰਾਮ ਜੀ ਜਿਹੜੇ ਸਨ ਉਹ ਆਪਣੇ ਨਗਰ ਵਾਪਸ ਅਲੀਪੁਰ ਚਲੇ ਜਾਂਦੇ ਆ।
ਜਦੋਂ ਸੋਲਾਂ ਸੌ ਬਹੱਤਰ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੂਰਬ ਵਾਲੇ ਪਾਸੇ ਪ੍ਰਚਾਰ ਦੌਰਾ ਕਰਕੇ ਵਾਪਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਐ, ਇਸ ਸਮੇਂ ਸੋਲਾਂ ਸੌ ਬਹੱਤਰ ਈਸਵੀ ਦੇ ਵਿੱਚ ਫਿਰ ਭਾਈ ਮਣੀ ਰਾਮ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਐ। ਇੱਥੇ ਆਣ ਕੇ ਗੁਰਬਾਣੀ ਨੂੰ ਪੜ੍ਹਦੇ ਐ ਤੇ ਗੁਰਬਾਣੀ ਨੂੰ ਪੜ੍ਹਾਉਂਦੇ ਐ, ਤਾਂ ਉਸ ਵੇਲੇ ਦੇ ਨਾਲ ਗੁਰੂ ਦਰਬਾਰ ਦੇ ਵਿੱਚ ਸੇਵਾ ਕਰਦੇ ਐ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਸ਼ਹੀਦੀ ਦੇਣ ਵਾਸਤੇ ਦਿੱਲੀ ਨੂੰ ਜਾਂਦੇ ਐ, ਉਸ ਵੇਲੇ ਵੀ ਭਾਈ ਮਣੀ ਰਾਮ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੋਭਨੀਕ ਸੀ। ਫਿਰ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੁੰਦੀ ਹੈ ਤੇ ਉਹਨਾਂ ਦੇ ਨਾਲ ਤਿੰਨ ਸਿੱਖ ਸ਼ਹੀਦ ਹੁੰਦੇ ਐ। ਇਹਨਾਂ ਦੇ ਵਿੱਚੋਂ ਭਾਈ ਦਿਆਲਾ ਜੀ, ਜਿਹਨੂੰ ਦੇਗ ਦੇ ਵਿੱਚ ਉਬਾਲ ਕੇ ਸ਼ਹੀਦ ਕੀਤਾ ਜਾਂਦਾ ਏ, ਇਹ ਵੀ ਭਾਈ ਮਣੀ ਰਾਮ ਜੀ ਦੇ ਹੀ ਭਰਾ ਲੱਗਦੇ ਸੀ। ਤਾਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦਾ ਏ। ਗੁਰੂ ਗੋਬਿੰਦ ਸਿੰਘ ਮਹਾਰਾਜ ਤੇ ਸਿੱਖਾਂ ਨੇ ਮਿਲ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕੀਤਾ। ਉਦੋਂ ਵੀ ਭਾਈ ਮਣੀ ਰਾਮ ਜੀ ਜਿਹੜੇ ਸਨ, ਉਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਸ਼ੋਭਨੀਕ ਸੀ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੰਗੀ ਕਾਰਵਾਈਆਂ ਕਰਨੀਆਂ ਸ਼ੁਰੂ ਕੀਤੀਆਂ। ਰਣਜੀਤ ਨਗਾਰਾ ਤਿਆਰ ਕੀਤਾ ਗਿਆ, ਫੌਜ ਤਿਆਰ ਕੀਤੀ ਗਈ, ਜੰਗੀ ਅਭਿਆਸ ਕਰਵਾਇਆ ਜਾਂਦਾ ਹੈ, ਸ਼ਸਤਰ ਵਿੱਦਿਆ ਖਿਡਾਈ ਜਾਂਦੀ ਹੈ, ਸਿੱਖ ਸ਼ਿਕਾਰ ਖੇਡਣ ਵਾਸਤੇ ਜਾਂਦੇ ਹੈ। ਇਹ ਸਾਰੀਆਂ ਕਾਰਵਾਈਆਂ ਦੇ ਵਿੱਚ ਭਾਈ ਮਣੀ ਰਾਮ ਜੀ ਵੀ ਸ਼ਾਮਲ ਸਨ। ਸੋਲਾਂ ਸੌ ਅਠੱਤਰ ਈਸਵੀ ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧੀਰਮੱਲੀਆਂ ਦੇ ਕੋਲੋਂ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਮੰਗ ਕੀਤੀ ਸੀ। ਇਹ ਵੀ ਜ਼ਿਕਰਯੋਗ ਹੈ ਕਿ ਸੋਲਾਂ ਸੌ ਸਤੱਤਰ ਦੇ ਵਿੱਚ ਧੀਰਮੱਲ ਜਿਹੜਾ ਉਹ ਆਪ ਚੜ੍ਹਾਈ ਕਰ ਚੁੱਕਾ ਸੀ, ਲੇਕਿਨ ਉਹਦੇ ਚੇਲੇ ਸਨ, ਤਾਂ ਉਸ ਵੇਲੇ ਉਹਨਾਂ ਨੇ ਜਿਹੜਾ ਸੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਦੇਣ ਤੋਂ ਇਨਕਾਰ ਕਰ ਦਿੱਤਾ। ਤਾਂ ਜਿਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਗੁਰਬਾਣੀ ਦੀਆਂ ਜਿਹੜੀਆਂ ਪੋਥੀਆਂ ਸੰਚੀਆਂ ਪਈਆਂ ਸੀ, ਉਹਨਾਂ ਤੋਂ ਦੁਬਾਰਾ ਜਿਹੜਾ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਵਾਉਣਾ ਆਰੰਭ ਕੀਤਾ। ਭਾਈ ਮਣੀ ਰਾਮ ਜੀ ਜਿਹੜੇ ਸਨ, ਉਹ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਨਾਲ ਨਾਲ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਣ ਦੀ ਸੇਵਾ ਕਰਦੇ ਸੀ। ਤਾਂ ਫਿਰ ਜਦੋਂ ਸਰੂਪ ਤਿਆਰ ਹੋ ਜਾਂਦਾ ਤੇ ਉਸ ਤੋਂ ਬਾਅਦ ਗੁਰਬਾਣੀ ਦੇ ਉਤਾਰੇ ਜਿਹੜੇ ਸੀ ਉਹ ਵੀ ਭਾਈ ਮਣੀ ਰਾਮ ਜੀ ਵੱਲੋਂ ਕੀਤੇ ਜਾਂਦੇ ਆ। ਨਾਲੇ ਉਹ ਗੁਰਬਾਣੀ ਦੇ ਗੁੜਕੇ ਸਾਹਿਬ ਲਿਖਦੇ ਆ, ਗੁਰਬਾਣੀ ਦੀਆਂ ਪੋਥੀਆਂ ਲਿਖਦੇ ਆ, ਸਿੱਖ ਸੰਗਤਾਂ ਦੇ ਵਿੱਚ ਵੰਡਦੇ ਆ। ਸਾਡੇ ਇਤਿਹਾਸ ਦਾ ਪਾਵਨ ਬਚਨ ਹੈ ਕਿ ਆਜ਼ੂ ਪੈਂਤੀ ਬਰਖ ਕੀ ਮਣੀ ਸਿੰਘ ਕੀ ਆਹੇ, ਲਿਖੇ ਲਿਖਾਏ ਪੋਥੀਆਂ ਮਨ ਮੈਂ ਬਹੁਤ ਉਤਸ਼ਾਹੇ। ਭਾਵ ਕਿ ਪੈਂਤੀ ਸਾਲ ਦੀ ਉਮਰ ਸੀ ਉਸ ਵੇਲੇ ਉਹਨਾਂ ਦੀ, ਮਨ ਵਿੱਚ ਬਹੁਤ ਉਤਸ਼ਾਹ ਸੀ, ਨਾਲੇ ਬਾਣੀ ਲਿਖਦੇ ਸੀ, ਨਾਲੇ ਗੁਰਬਾਣੀ ਦੀਆਂ ਪੋਥੀਆਂ ਸੰਗਤਾਂ ਵਿੱਚ ਵੰਡਦੇ ਸੀ, ਨਾਲੇ ਬਾਣੀ ਪੜ੍ਹਦੇ ਸੀ, ਨਾਲੇ ਸਿੱਖਾਂ ਨੂੰ ਬਾਣੀ ਜਿਹੜੀ ਉਹ ਪੜ੍ਹਾਉਂਦੇ ਸੀ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸਨ ਉਹ ਪਾਉਂਟਾ ਸਾਹਿਬ ਦੀ ਧਰਤੀ ਤੇ ਜਾਂਦੇ, ਉੱਥੇ ਬਵੰਜਾ ਕਵੀ ਰੱਖਦੇ ਆ। ਉਹਨਾਂ ਬਵੰਜਾ ਕਵੀਆਂ ਦੇ ਵਿੱਚ ਵੀ ਭਾਈ ਮਣੀ ਰਾਮ ਜੀ ਜਿਹੜੇ ਉਹ ਸ਼ਾਮਲ ਸੀ। ਇਸ ਸਮੇਂ ਦੌਰਾਨ ਬਾਬਾ ਰਾਮ ਰਾਏ ਜਿਹੜਾ ਸੀ ਉਹ ਚੜ੍ਹਾਈ ਕਰ ਜਾਂਦਾ ਹੈ। ਬਾਬੇ ਰਾਮ ਰਾਏ ਦੀ ਸਤਾਰਵੀਂ ਦੇ ਉੱਪਰ ਜਿਹੜਾ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂਦੇ ਆ ਤੇ ਨਾਲ ਭਾਈ ਮਣੀ ਰਾਮ ਜੀ ਵੀ ਜਾਂਦੇ ਆ। ਤਾਂ ਜਦੋਂ ਅਗਲੇ ਸਾਲ ਰਾਮ ਰਾਏ ਦੀ ਬਰਸ਼ੀ ਮਨਾਈ ਜਾਂਦੀ ਹੈ, ਉਦੋਂ ਰਾਮ ਰਾਏ ਦੀ ਪਤਨੀ ਪੰਜਾਬ ਕੌਰ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਸੁਨੇਹਾ ਭੇਜਿਆ ਵੀ ਤੁਸੀਂ ਵੀ ਆਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਤੇ ਨਾ ਗਏ, ਭਾਈ ਮਣੀ ਰਾਮ ਜੀ ਦੀ ਅਗਵਾਈ ਹੇਠ ਉਣੰਜਾ ਯੋਧੇ ਜਿਹੜੇ ਸੀ ਉੱਥੇ ਭੇਜੇ ਗਏ। ਜਿਸ ਜਿਸ ਵੇਲੇ ਦੇ ਨਾਲ ਉੱਥੇ ਗੁਰਬਖਸ਼ ਇੱਕ ਸਾਧੂ ਜਿਹੜਾ ਸੀ, ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਿੱਖਾਂ ਨੂੰ ਵੇਖਿਆ ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਿਲਾਫ ਬੋਲਣ ਲੱਗ ਜਾਂਦਾ ਹੈ। ਤਾਂ ਸਾਡੇ ਰਹਿਤਨਾਮਿਆਂ ਦੇ ਪਾਵਨ ਬਚਨ ਵੀ ਹੈ, ਗੁਰ ਕੀ ਨਿੰਦਾ ਸੁਣੇ ਨਾ ਕਾਣ। ਜਦੋਂ ਭਾਈ ਮਣੀ ਰਾਮ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਖਿਲਾਫ ਬੋਲਦਿਆਂ ਸੁਣਿਆ, ਤਾਂ ਉਹਨਾਂ ਨੇ ਉਸ ਗੁਰਬਖਸ਼ ਸਾਧੂ ਜਿਹੜਾ ਸੀ ਉਹਨੂੰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚੋਂ ਉਠਾ ਕੇ ਤਾਂ ਫਿਰ ਬਾਹਰ ਕੱਢ ਦਿੱਤਾ, ਨਾਲੇ ਉਹਦੀ ਸੁਧਾਈ ਵੀ ਕੀਤੀ ਸੀ। ਇਸ ਤਰ੍ਹਾਂ ਦੇ ਨਾਲ ਫਿਰ ਜਿਹੜਾ ਸੀ ਭੰਗਾਣੀ ਦੇ ਜੰਗ ਦਾ ਮੁੱਢ ਬੱਝ ਜਾਂਦਾ ਹੈ, ਭੰਗਾਣੀ ਦਾ ਜੰਗ ਹੁੰਦਾ ਹੈ। ਇਸ ਜੰਗ ਦੇ ਵਿੱਚ ਭਾਈ ਮਣੀ ਰਾਮ ਜੀ ਬੜੀ ਬਹਾਦਰੀ ਦੇ ਨਾਲ ਤਲਵਾਰ ਚਲਾਉਂਦੇ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਪਾਉਂਟਾ ਸਾਹਿਬ ਤੋਂ ਆਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਆ, ਤਾਂ ਇੱਥੇ ਆਣ ਕੇ ਫਿਰ ਨਦੌਣ ਦਾ ਜੰਗ ਲੜਿਆ ਜਾਂਦਾ ਹੈ। ਨਦੌਣ ਦੇ ਜੰਗ ਵਿੱਚ ਵੀ ਭਾਈ ਮਣੀ ਰਾਮ ਜੀ ਸ਼ਾਮਲ ਸਨ। ਭਾਈ ਮਣੀ ਰਾਮ ਜੀ ਵੱਲੋਂ ਸਿੱਖੀ ਦੇ ਲਈ ਕੀਤੇ ਹੋਏ ਕਾਰਜਾਂ ਦੇ ਕਰਕੇ ਜਿਹੜਾ ਸੀ ਸਾਡੇ ਇਤਿਹਾਸਕਾਰਾਂ ਨੇ ਲਿਖਿਆ, ਧੰਨ ਧੰਨ ਮਾਤਾ ਮਦਰੀ ਬਾਈ ਜਿਨ ਜਣਿਆ ਮਣੀ ਰਾਮ ਪੂਤ ਸਪੂਤਾ, ਕਿ ਮਦਰਾ ਬਾਈ ਤੂੰ ਧੰਨਤਾ ਦੇ ਯੋਗ ਹੈ ਜਿਹਨੇ ਮਣੀ ਸਿੰਘ ਵਰਗਾ ਪੁੱਤਰ ਜਿਹੜਾ ਉਹ ਪੈਦਾ ਕੀਤਾ ਹੈ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵੇਲੇ ਦੇ ਨਾਲ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਾਰਜ ਕਰ ਰਹੇ ਸੀ, ਉਹਦੇ ਵਿੱਚ ਭਾਈ ਮਣੀ ਰਾਮ ਵੀ ਸ਼ਾਮਲ ਸਨ। ਸੋਲਾਂ ਸੌ ਨੜਿਨਵੇਂ ਈਸਵੀ ਦੀ ਵਿਸਾਖੀ ਵਾਲੇ ਦਿਨ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅੰਮ੍ਰਿਤ ਦੀ ਦਾਤ ਦਿੱਤੀ, ਖਾਲਸੇ ਦੀ ਸਾਜਨਾ ਕੀਤੀ, ਉਸ ਦਿਨ ਸਟੇਜ ਦੇ ਉੱਪਰ ਗੁਰਬਾਣੀ ਦੀ ਕਥਾ ਵੀ ਭਾਈ ਮਣੀ ਰਾਮ ਜੀ ਨੇ ਕੀਤੀ ਸੀ। ਤਾਂ ਫਿਰ ਇਸੇ ਦਿਨ ਹੀ ਜਿਹੜਾ ਸੀ ਅੰਮ੍ਰਿਤ ਦੀ ਦਾਤ ਲੈ ਕੇ ਉਹ ਮਣੀ ਰਾਮ ਤੋਂ ਮਣੀ ਸਿੰਘ ਬਣ ਗਏ ਸੀ। ਜਿਹੜੀ ਸੰਗਤ ਮਾਝੇ ਦੀ ਧਰਤੀ ਤੋਂ ਆਈ ਸੀ, ਉਹ ਸੰਗਤ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਬੇਨਤੀ ਕਰਕੇ ਕਿਹਾ ਕਿ sri darbar sahib ਦੇ ਅੰਦਰ ਹਰ ਜੀ ਦੇ ਚੜ੍ਹਾਈ ਕਰ ਜਾਣ ਤੋਂ ਬਾਅਦ ਇਥੋਂ ਦਾ ਪ੍ਰਬੰਧ ਜਿਹੜਾ ਬਹੁਤ ਖਰਾਬ ਹੋ ਗਿਆ ਹੈ, ਤਾਂ ਤੁਸੀਂ ਕਿਰਪਾ ਕਰੋ sri darbar sahib ਦੇ ਪ੍ਰਬੰਧ ਨੂੰ ਸੁਧਾਰਨ ਵਾਸਤੇ ਕੋਈ ਕਿਰਪਾ ਕਰੋ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫਿਰ ਉਸ ਦਿਨ ਭਾਈ ਮਣੀ ਸਿੰਘ ਨੂੰ sri darbar sahib ਦੀ ਧਰਤੀ ਤੇ ਭੇਜਿਆ ਕਿ ਅੰਮ੍ਰਿਤਸਰ ਜਾ ਕੇ sri darbar sahib ਜੀ ਦਾ ਪ੍ਰਬੰਧ ਤੁਸੀਂ ਚਲਾਉਣਾ ਹੈ। ਭਾਈ ਮਣੀ ਸਿੰਘ ਜੀ ਜਿਹੜੇ ਨੇ sri darbar sahib ਆ ਜਾਂਦੇ ਹੈ, ਇੱਥੋਂ ਦਾ ਆਣ ਕੇ ਪ੍ਰਬੰਧ ਚਲਾਉਣਾ ਸ਼ੁਰੂ ਕਰ ਦਿੰਦੇ ਹੈ। ਫਿਰ ਇੱਥੋਂ ਕਿਤੇ ਕਿਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਵੀ ਜਾਇਆ ਕਰਦੇ ਹੈ ਤੇ ਫਿਰ ਦਰਸ਼ਨ ਕਰਕੇ sri darbar sahib ਦੀ ਧਰਤੀ ਤੇ ਆ ਜਾਂਦੇ ਹੈ। ਉਹ ਆਪ ਬਾਣੀ ਪੜ੍ਹਦੇ ਸੀ, ਸਿੱਖਾਂ ਨੂੰ ਬਾਣੀ ਪੜ੍ਹਾਉਂਦੇ ਸੀ, ਆਪ ਕਥਾ ਕਰਦੇ ਸੀ, ਸਿੱਖ ਸੰਗਤਾਂ ਨੂੰ ਜਿਹੜਾ ਉਹ ਸੁਣਾਇਆ ਕਰਦੇ ਸੀ। ਤਾਂ ਫਿਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡਿਆ, ਤਾਂ ਉਸ ਵੇਲੇ ਦੇ ਨਾਲ ਭਾਈ ਮਣੀ ਸਿੰਘ ਜੀ ਦੇ ਪੰਜ ਪੁੱਤਰ ਜਿਹੜੇ ਸਨ ਉਹ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ ਸ਼ਹੀਦ ਹੋ ਜਾਂਦੇ ਹੈ। ਇਹਨਾਂ ਦੇ ਵਿੱਚ ਬਾਬਾ ਬਚਿੱਤਰ ਸਿੰਘ ਜੀ ਜਿਹੜੇ ਉਸ ਵੇਲੇ ਕੋਟਲਾ ਨਿਹੰਗ ਖਾਨ ਦੇ ਘਰ ਸ਼ਹੀਦ ਹੁੰਦੇ ਆ, ਬਾਬਾ ਉਦੇ ਸਿੰਘ ਜੀ, ਅਣਕ ਸਿੰਘ, ਅਜਬ ਸਿੰਘ ਤੇ ਅਜੈਬ ਸਿੰਘ, ਇਹ ਪੰਜ ਪੁੱਤਰ ਜਿਹੜੇ ਭਾਈ ਮਨੀ ਸਿੰਘ ਜੀ ਦੇ, ਇਹ ਅਨੰਦਪੁਰ ਸਾਹਿਬ ਤੋਂ ਲੈ ਕੇ ਚਮਕੌਰ ਦੀ ਗੜ੍ਹੀ ਤੱਕ ਜਾਂਦਿਆਂ ਜਾਂਦਿਆਂ ਸ਼ਹੀਦ ਹੋ ਜਾਂਦੇ ਆ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਮਦਮਾ ਸਾਹਿਬ ਦੀ ਧਰਤੀ ਤੇ ਭਾਗ ਲਾਉਂਦੇ ਐ ਤਾਂ ਉਸ ਵੇਲੇ ਦੇ ਨਾਲ ਵੀ ਭਾਈ ਮਨੀ ਸਿੰਘ ਜਿਹੜੇ ਦੁਬਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਜਾ ਕੇ ਹਾਜ਼ਰ ਹੁੰਦੇ ਐ। ਤਾਂ ਦਮਦਮਾ ਸਾਹਿਬ ਦੀ ਧਰਤੀ ਦੇ ਉੱਪਰ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਸਰੂਪ ਜਿਹੜੇ ਉਹਨਾਂ ਦੇ ਉਤਾਰੇ ਕੀਤੇ ਜਾਂਦੇ ਐ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੱਖਣ ਵਾਲੇ ਪਾਸੇ ਨੂੰ ਜਾਂਦੇ ਐ ਤੇ ਬਘੌਰ ਤੱਕ ਭਾਈ ਮਨੀ ਸਿੰਘ ਜੀ ਨਾਲ ਜਾਂਦੇ ਐ। ਉੱਥੋਂ ਪਰਤ ਕੇ ਫਿਰ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਵਾਪਸ ਆ ਜਾਂਦੇ ਹੈ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਦੇ ਉੱਪਰ ਜੋਤੀ ਜੋਤ ਸਮਾ ਜਾਂਦੇ ਹੈ ਤੇ ਸੁਭਾਵਕ ਸੀ ਕਿ ਸਿੱਖਾਂ ਦੇ ਮਨ ਵਿੱਚ ਨਿਰਾਸ਼ਤਾ ਫੈਲ ਜਾਂਦੀ ਹੈ। ਤਾਂ ਇਸ ਸਮੇਂ ਦੌਰਾਨ ਭਾਈ ਮਨੀ ਸਿੰਘ ਜੀ ਨੇ ਕੌਮ ਦੀ ਯੋਗ ਅਗਵਾਈ ਕੀਤੀ ਸੀ। ਭਾਈ ਮਨੀ ਸਿੰਘ ਜੀ ਸਿੱਖਾਂ ਨੂੰ ਸਾਖੀਆਂ ਸੁਣਾਉਂਦੇ ਹੈ, ਗੁਰਬਾਣੀ ਦੀ ਕਥਾ ਸੁਣਾਉਂਦੇ ਹੈ। ਤਾਂ ਫਿਰ ਇੱਕ ਹੋਰ ਕਾਰਜ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਵਿਸਾਖੀ ਵਾਲੇ ਦਿਨ ਸਤਾਰਾਂ ਸੌ ਨੌ ਈਸਵੀ ਨੂੰ ਵੱਡਾ ਇਕੱਠ ਕੀਤਾ। ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਵੱਡੀ ਗਿਣਤੀ ਵਿੱਚ ਸਿੱਖ ਸੰਗਤਾਂ ਜਿਹੜੀਆਂ ਉਹ ਇਕੱਤਰ ਹੁੰਦੀਆਂ। ਇਸ ਸਮੇਂ ਦੌਰਾਨ ਇੱਕ ਘਟਨਾ ਵੀ ਵਾਪਰਦੀ ਹੈ ਕਿ ਉਸ ਵੇਲੇ ਇੱਕ ਚੂਹੜਮੱਲ ਜਿਹੜਾ ਸੀ ਇੱਥੋਂ ਦਾ ਸ਼ਾਹੂਕਾਰ ਸੀ, ਉਹਦਾ ਪੁੱਤਰ ਰਾਮੂ ਮੱਲ ਜਿਹੜਾ ਉਹ ਸਿੱਖਾਂ ਨਾਲ ਖੈਬੜ ਜਾਂਦਾ ਹੈ। ਭਾਵੇਂ ਕਿ ਸਿੱਖਾਂ ਨੇ ਮਸਲੇ ਨੂੰ ਸੁਲਝਾਉਣ ਸੁਲਝਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਜਿਹੜਾ ਚੂਹੜਮੱਲ ਸੀ ਉਹ ਆਪਣੇ ਹੰਕਾਰ ਵਿੱਚ ਆਇਆ ਹੋਇਆ ਸਿੱਖਾਂ ਨੂੰ ਕਹਿੰਦਾ ਮੈਂ ਤੁਹਾਨੂੰ ਸਬਕ ਸਿਖਾਉਣਾ ਹੈ। ਉਹਦੇ ਵਾਸਤੇ ਉਹ ਪੱਟੀ ਦੇ ਫੌਜਦਾਰ ਜਿਹੜਾ ਹਰ ਸਹਾਇ ਸੀ ਉਹਦੇ ਕੋਲ ਜਾਂਦਾ ਹੈ। ਹਰ ਸਹਾਇ ਫੌਜ ਲੈ ਕੇ ਆਉਂਦਾ ਹੈ, ਸਿੱਖਾਂ ਦੇ ਨਾਲ ਝੜਪ ਹੁੰਦੀ ਹੈ, ਜਿਹਦੇ ਤੋਂ ਬਾਅਦ ਹਰ ਸਹਾਇ ਦੀ ਮੌਤ ਹੋ ਜਾਂਦੀ, ਉਹ ਮਾਰਿਆ ਜਾਂਦਾ ਹੈ। ਸਿੱਖ ਚਾਹੁੰਦੇ ਸੀ ਇਹ ਗੱਲ ਇੱਥੇ ਹੀ ਨਿਬੜ ਜਾਏ, ਪਰ ਚੂਹੜਮੱਲ ਨੇ ਵੇਖਿਆ ਕਿ ਮੇਰੀ ਹੱਠੀ ਹੋ ਗਈ ਹੈ। ਉਹ ਫਿਰ ਲਾਹੌਰ ਦੀ ਧਰਤੀ ਤੇ ਜਾਂਦਾ ਹੈ, ਲਾਹੌਰ ਦੇ ਸੂਬੇਦਾਰ ਨੂੰ ਵਧਾ ਚੜ੍ਹਾ ਕੇ ਗੱਲਾਂ ਦੱਸਦਾ ਹੈ ਤੇ ਲਾਹੌਰ ਦਾ ਸੂਬੇਦਾਰ ਜਿਹੜਾ ਸੀ ਫਿਰ ਚੌਧਰੀ ਦੇਵੇ ਨੂੰ ਭੇਜਦਾ ਹੈ ਫੌਜ ਦੇ ਕੇ ਕਿ ਤੂੰ ਜਾ ਕੇ ਅੰਮ੍ਰਿਤਸਰ ਦੀ ਧਰਤੀ ਤੋਂ ਸਿੱਖਾਂ ਦਾ ਸਫਾਇਆ ਕਰ ਦੇ। ਜਦੋਂ ਚੌਧਰੀ ਦੇਵਾ ਆਉਂਦਾ ਏ, ਇਧਰੋਂ ਭਾਈ ਮਨੀ ਸਿੰਘ ਜਿਹੜੇ ਸਨ ਉਹ ਫੌਜਾਂ ਦੀ ਅਗਵਾਈ ਕਰ ਰਹੇ ਸੀ, ਭਾਈ ਤਾਰਾ ਸਿੰਘ ਜੀ ਵਾਂ ਵਰਗੇ ਜਿਹੜੇ ਸਨ ਇਸ ਜੰਗ ਵਿੱਚ ਲੜਦੇ ਪਏ ਸੀ। ਤਾਂ ਇਹ ਸਮੇਂ ਦੌਰਾਨ ਜਿਹੜਾ ਸੀ ਉਹ ਚੌਧਰੀ ਦੇਵਾ ਉਹ ਵੀ ਮਾਰਿਆ ਜਾਂਦਾ ਹੈ, ਸਿੱਖਾਂ ਦੀ ਜਿੱਤ ਹੋ ਜਾਂਦੀ ਹੈ। ਇਹ ਜੰਗ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਪਹਿਲੀ ਜੰਗ ਸੀ ਜਿਹਦੇ ਵਿੱਚ ਸਿੱਖਾਂ ਦੀ ਜਿੱਤ ਹੁੰਦੀ ਹੈ।
ਫਿਰ ਉਸ ਸਮੇਂ ਦੌਰਾਨ ਸਿੱਖਾਂ ਨੇ ਫੈਸਲਾ ਕੀਤਾ, ਹਾਲਾਂਕਿ ਇਸ ਤੋਂ ਪਹਿਲਾਂ ਸਿੱਖ ਜਿਹੜੇ ਆ ਉਹ ਸਰਕਾਰ ਨੂੰ ਟੈਕਸ ਵੀ ਭਰਦੇ ਸੀ ਤੇ ਕੋਈ ਵੀ ਜ਼ਮੀਨ ਮੱਲਣ ਵਾਸਤੇ, ਕੋਈ ਰਾਜ ਵਾਸਤੇ ਸਿੱਖਾਂ ਨੇ ਕਿਸੇ ਤੇ ਹਮਲਾ ਨਹੀਂ ਸੀ ਕੀਤਾ। ਹੁਣ ਸਿੱਖਾਂ ਨੇ ਫੈਸਲਾ ਕਰ ਲਿਆ ਕਿ ਅਸੀਂ ਆਪਣਾ ਰਾਜ ਸਥਾਪਿਤ ਕਰਨਾ ਹੈ ਤੇ ਉਹਨਾਂ ਨੇ ਸਰਕਾਰ ਨੂੰ ਟੈਕਸ ਦੇਣਾ ਜਿਹੜਾ ਸੀ ਉਹ ਵੀ ਬੰਦ ਕਰਤਾ ਸੀ। ਸਿੱਧਾ ਭਾਵ ਸੀ ਕਿ ਸਿੱਖ ਜਿਹੜੇ ਹਕੂਮਤ ਤੋਂ ਬਾਗੀ ਹੋ ਚੁੱਕੇ ਸਨ। ਫਿਰ ਸਮਾਂ ਆਉਂਦਾ ਬਾਬਾ ਬੰਦਾ ਸਿੰਘ ਬਹਾਦਰ ਦਾ। ਬਾਬਾ ਬੰਦਾ ਸਿੰਘ ਬਹਾਦਰ ਨੇ ਪੰਜਾਬ ਦੇ ਵਿੱਚ ਆਣ ਕੇ ਖਾਲਸਾ ਰਾਜ ਦੀ ਸਥਾਪਨਾ ਕੀਤੀ ਸੀ। ਤਾਂ ਬਾਅਦ ਵਿੱਚ ਸਤਾਰਾਂ ਸੌ ਸੋਲਾਂ ਈਸਵੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦਿੱਲੀ ਦੀ ਧਰਤੀ ਤੇ ਸ਼ਹੀਦ ਹੋ ਜਾਂਦੇ ਹੈ। ਉਹਨਾਂ ਦੀ ਸ਼ਹਾਦਤ ਤੋਂ ਬਾਅਦ ਕੌਮ ਦੇ ਵਿੱਚ ਇੱਕ ਐਸਾ ਦੌਰ ਆਉਂਦਾ ਏ ਜਿਸ ਸਮੇਂ ਦੌਰਾਨ ਕੌਮ ਜਿਹੜੀ ਬਹੁਤ ਨਿਘਾਰ ਵਾਲੇ ਪਾਸੇ ਨੂੰ ਚਲੇ ਜਾਂਦੀ ਹੈ। ਤਾਂ ਇਸ ਸਮੇਂ ਦੌਰਾਨ ਸਿੱਖਾਂ ਦੇ ਦੋ ਜਥੇ ਬਣ ਜਾਂਦੇ ਹੈ, ਭਾਵ ਸਿੱਖਾਂ ਵਿੱਚ ਫੁੱਟ ਪੈ ਜਾਂਦੀ ਹੈ, ਇੱਕ ਬਦਈ ਖਾਲਸਾ, ਇੱਕ ਤੱਤ ਖਾਲਸਾ। ਬਦਈ ਖਾਲਸਾ ਵਾਲਿਆਂ ਨੇ ਜਿਹੜਾ ਸੀ ਉਹ ਦਰਸ਼ਨ ਜੀ ਕਾ ਖਾਲਸਾ, ਦਰਸ਼ਨ ਜੀ ਕੀ ਫਤਿਹ ਆਪਣੀ ਫਤਿਹ ਬਣਾ ਲਈ। ਉਹਨਾਂ ਨੇ ਬੰਦਾ ਸਿੰਘ ਬਹਾਦਰ ਨੂੰ ਗੁਰੂ ਬਣਾ ਕੇ ਪੇਸ਼ ਕਰਤਾ ਤੇ ਦੂਜੇ ਪਾਸੇ ਤੱਤ ਖਾਲਸਾ ਵਾਲੇ ਸੀ। ਇਹਦਾ ਸਮਝੌਤਾ ਜਿਹੜਾ ਸੀ ਉਹ ਵੀ ਭਾਈ ਮਣੀ ਸਿੰਘ ਹੋਣਾਂ ਨੇ ਕਰਵਾਇਆ ਸੀ। ਭਾਵੇਂ ਉਹ ਜਿਹੜਾ ਸੀ ਅੰਮ੍ਰਿਤ ਸਰੋਵਰ ਦੇ ਵਿੱਚ ਪਰਚੀਆਂ ਪਾਈਆਂ ਗਈਆਂ ਹੋਣ, ਭਾਵੇਂ ਪਹਿਲਵਾਨ ਜਿਹੜੇ ਘੁਲਾਏ ਗਏ ਹੋਣ, ਕਿਸੇ ਵੀ ਤਰੀਕੇ ਦੇ ਨਾਲ ਹੋਵੇ, ਉਹ ਭਾਈ ਮਣੀ ਸਿੰਘ ਜੀ ਨੇ ਵਿੱਚ ਪੈ ਕੇ ਸਮਝੌਤਾ ਕਰਵਾ ਦਿੱਤਾ ਸੀ। ਦੋ ਫਾੜ ਹੋਣ ਤੋਂ ਕੌਮ ਜਿਹੜੀ ਉਹ ਬਚ ਜਾਂਦੀ ਹੈ ਭਾਈ ਮਣੀ ਸਿੰਘ ਜੀ ਦੀ ਅਗਵਾਈ ਕਰਕੇ। ਫਿਰ ਭਾਈ ਮਣੀ ਸਿੰਘ ਜੀ ਜਿਹੜੇ ਸਨ sri darbar sahib ਜੀ ਦੇ ਮੁੱਖ ਗ੍ਰੰਥੀ ਦੇ ਨਾਲ ਨਾਲ sri akal takht sahib ਜੀ ਦਾ ਪ੍ਰਬੰਧ ਵੀ ਸਾਂਭਦੇ ਸੀ। ਉਸ ਵੇਲੇ ਦੇ ਨਾਲ ਉਹ ਅਕਾਲ ਬੁੰਗੇ ਦੇ ਉੱਪਰ ਬੈਠਦੇ, ਸਿੱਖਾਂ ਦੀਆਂ ਸਮੱਸਿਆਵਾਂ ਨੂੰ ਸੁਣਦੇ, ਸਿੱਖਾਂ ਨੂੰ ਬਾਣੀ ਪੜ੍ਹਾਉਂਦੇ ਤੇ ਨਾਲ ਨਾਲ ਸਿੱਖਾਂ ਨੂੰ ਜਿਹੜਾ ਸੀ ਉਹ ਦੱਸਦੇ ਕਿ ਆਪਾਂ ਹੁਣ ਅੱਗੋਂ ਕਰਨਾ ਕੀ ਹੈ। ਸਾਡੇ ਇਤਿਹਾਸ ਦੇ ਪਾਵਨ ਬੋਲ ਹੈ, ਸਿੱਖਣ ਕੋ ਸਿੱਖੀ ਦ੍ਰਿੜਾਵੈ, ਸਿੱਖੀਓ ਚੂਕੈ ਤਿਸ ਤਨਖਾਹ ਲਾਵੈ, ਅਕਾਲ ਬੁੰਗੇ ਕੇ ਤਖਤ ਸੋ ਬੈਠੇ। ਭਾਵ ਜਿਹੜਾ ਸਿੱਖ ਜਿਹੜਾ ਵਾ ਸਿੱਖੀ ਦੇ ਵਿੱਚ ਭੁੱਲ ਕਰਦਾ ਏ ਉਹਨੂੰ ਤਨਖਾਹ ਲਾਉਂਦੇ ਐ, ਬਾਕੀ ਸਿੱਖਾਂ ਨੂੰ ਸਿੱਖੀ ਪ੍ਰਤੀ ਸੁਚੇਤ ਕਰਦੇ ਐ ਤੇ ਅਕਾਲ ਬੁੰਗੇ ਦੇ ਤਖਤ ਦੇ ਉੱਪਰ, ਭਾਵ ਤਖਤ ਸਾਹਿਬ ਦੇ ਉੱਪਰ ਭਾਈ ਮਣੀ ਸਿੰਘ ਬੈਠਦੇ ਐ। ਤਾਂ ਫਿਰ ਇਦਾਂ ਕਰਕੇ ਉਹ ਕੌਮ ਦੀ ਅਗਵਾਈ ਕਰਦੇ ਐ। ਸਤਾਰਾਂ ਸੌ ਤੇਤੀ ਈਸਵੀ ਦੇ ਵਿੱਚ ਜਦੋਂ ਸਿੱਖਾਂ ਨੂੰ ਨਵਾਬੀ ਦਿੱਤੀ ਜਾਂਦੀ ਹੈ ਤਾਂ ਪੰਜ ਸਿੱਖ ਵਿਚਾਰ ਕਰਦੇ ਵੀ ਨਵਾਬੀ ਦੇਣੀ ਕਿਹਨੂੰ ਆ, ਤਾਂ ਉਹਨਾਂ ਦੇ ਵਿੱਚ ਭਾਈ ਮਣੀ ਸਿੰਘ ਵੀ ਸ਼ਾਮਲ ਸਨ। ਬਾਅਦ ਵਿੱਚ ਇਹ ਨਵਾਬੀ ਨਵਾਬ ਕਪੂਰ ਸਿੰਘ ਨੂੰ ਦੇ ਦਿੱਤੀ ਜਾਂਦੀ ਹੈ। ਭਾਵੇਂ ਨਵਾਬੀ ਥੋੜਾ ਸਮਾਂ ਸਿੱਖਾਂ ਕੋਲ ਰਹਿੰਦੀ ਹੈ, ਪਰਤ ਕੇ ਫਿਰ ਸਿੱਖਾਂ ਦੇ ਉੱਪਰ ਜ਼ੁਲਮ ਦੀ ਹਨੇਰੀ ਜਿਹੜੀ ਉਹ ਝੁਲਾ ਦਿੱਤੀ ਜਾਂਦੀ ਹੈ। ਤਾਂ ਇਸ ਸਮੇਂ ਦੌਰਾਨ ਭਾਈ ਮਣੀ ਸਿੰਘ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੀ ਸ਼ੋਭਾਇਮਾਨ ਸੀ। ਤਾਂ ਉਸ ਵੇਲੇ ਜਦੋਂ ਭਾਈ ਮਣੀ ਸਿੰਘ ਦੇ ਮਨ ਵਿੱਚ ਇਹ ਵਿਚਾਰ ਆਉਂਦਾ ਏ ਕਿ ਕਈ ਸਾਲ ਹੋ ਗਏ, ਕਿਉਂਕਿ ਸਤਾਰਾਂ ਸੌ ਤੇਤੀ ਵਿੱਚ ਨਵਾਬੀ ਮਿਲਣ ਤੋਂ ਬਾਅਦ ਜਦੋਂ ਛੇਤੀ ਨਵਾਬੀ ਚਲੇ ਜਾਂਦੀ ਹੈ ਤਾਂ ਕਈ ਸਾਲ ਬੀਤ ਚੁੱਕੇ ਸਨ, ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਸਿੱਖਾਂ ਦਾ ਕੋਈ ਵੀ ਇਕੱਠ ਨਹੀਂ ਸੀ ਹੋਇਆ। ਸਿੱਖ ਜੰਗਲਾਂ ਤੇ ਪਹਾੜਾਂ ਵਿੱਚ ਰਹਿ ਕੇ ਜਿਹੜਾ ਦਿਨ ਬਤੀਤ ਕਰ ਰਹੇ ਸਨ।
ਤਾਂ ਭਾਈ ਮਨੀ ਸਿੰਘ ਜੀ ਨੇ ਵਿਚਾਰ ਕੀਤੀ ਵੀ ਸਿੱਖਾਂ ਦਾ ਇਕੱਠ ਕਰਨਾ ਚਾਹੀਦਾ ਹੈ। ਤਾਂ ਉਸ ਵੇਲੇ ਦੇ ਨਾਲ ਉਹਨਾਂ ਨੇ ਭਾਈ ਸੁਬੇਗ ਸਿੰਘ ਜੀ ਜਿਹੜੇ ਜੰਬਰ ਪਿੰਡ ਵਾਲੇ ਸਨ, ਜਿਨ੍ਹਾਂ ਦੀ ਸਰਕਾਰੇ ਦਰਬਾਰੇ ਵੀ ਬਣਦੀ ਸੀ, ਸਰਦਾਰ ਸੂਰਤ ਸਿੰਘ ਹੋਣੀ, ਹੋਰ ਜਿਹੜੇ ਲੋਕ ਸਨ, ਉਹਨਾਂ ਨੂੰ ਵਿੱਚ ਪਾ ਕੇ ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨਾਲ ਗੱਲ ਕੀਤੀ ਕਿ ਅਸੀਂ ਦੀਵਾਲੀ ਦਾ ਮੇਲਾ ਮਨਾਉਣਾ ਚਾਹੁੰਦੇ ਹਾਂ। ਤਾਂ ਸਮਝੌਤਾ ਹੁੰਦਾ ਏ ਕਿ ਇੱਕ ਦਿਨ ਦਾ ਇੱਕ ਹਜ਼ਾਰ ਰੁਪਈਆ ਟੈਕਸ ਦਿੱਤਾ ਜਾਵੇਗਾ, ਦਸ ਦਿਨ ਦਾ ਮੇਲਾ ਮਨਾਇਆ ਜਾਵੇਗਾ ਤੇ ਦਸ ਦਿਨਾਂ ਦਾ ਦਸ ਹਜ਼ਾਰ ਰੁਪਈਆ ਜਿਹੜਾ ਉਹ ਟੈਕਸ ਤਾਰਿਆ ਜਾਵੇਗਾ। ਭਾਈ ਮਨੀ ਸਿੰਘ ਜੀ ਨੇ ਵਿਚਾਰਿਆ, ਜਦੋਂ ਸਿੱਖ ਆਉਣਗੇ ਤਾਂ ਪੈਸੇ ਇਕੱਠੇ ਹੋਣਗੇ, ਆਪਾਂ ਟੈਕਸ ਭਰ ਦਿਆਂਗੇ, ਜਿਹਦੇ ਨਾਲ ਕੌਮ ਜਿਹੜੀ ਉਹ ਇਕੱਠੀ ਹੋ ਜਾਵੇਗੀ, ਜਿਹਦੇ ਨਾਲ ਸਿੱਖਾਂ ਦੇ ਮਸਲੇ ਵਿਚਾਰੇ ਜਾਣਗੇ, ਰਣਨੀਤੀ ਤਿਆਰ ਕੀਤੀ ਜਾਏਗੀ। ਤਾਂ ਇਸ ਕਰਕੇ ਭਾਈ ਮਨੀ ਸਿੰਘ ਹੋਣਾ ਨੇ ਇਹ ਮੇਲਾ ਮਨਾਉਣ ਦੀ ਪ੍ਰਵਾਨਗੀ ਲੈ ਲਈ ਸੀ। ਭਾਈ ਮਨੀ ਸਿੰਘ ਹੋਣਾ ਨੇ ਦੂਰ ਦੂਰ ਤੱਕ ਚਿੱਠੀਆਂ ਲਿਖ ਦਿੱਤੀਆਂ ਵੀ ਇਸ ਵਾਰੀ ਤੁਸੀਂ ਜਿਹੜਾ ਦੀਵਾਲੀ ਦੇ ਉੱਪਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਓ। ਤਾਂ ਉਸ ਵੇਲੇ ਦੇ ਨਾਲ ਜਦੋਂ ਇੱਕ ਪਾਸੇ ਜ਼ਕਰੀਆ ਖਾਨ ਨੇ ਸਿੱਖਾਂ ਨਾਲ ਸਮਝੌਤਾ ਕਰ ਲਿਆ, ਦਸ ਹਜ਼ਾਰ ਰੁਪਈਆ ਲੈਣਾ ਕਰ ਲਿਆ, ਤਾਂ ਦੂਜੇ ਪਾਸੇ ਫੌਜ ਜਿਹੜੀ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਨੇੜੇ ਨੇੜੇ ਭੇਜ ਦਿੱਤੀ ਕਿ ਜਦੋਂ ਸਿੱਖ ਆਉਣਗੇ ਇਹਨਾਂ ਦੇ ਉੱਪਰ ਹਮਲਾ ਕਰਕੇ ਇਹਨਾਂ ਨੂੰ ਖਤਮ ਕਰ ਦਿੱਤਾ ਜਾਏ। ਭਾਈ ਮਨੀ ਸਿੰਘ ਜੀ ਜਿਹੜੇ ਸੂਝਵਾਨ ਸਨ, ਉਹ ਇਸ ਗੱਲ ਨੂੰ ਵਿਚਾਰ ਗਏ। ਉਹਨਾਂ ਨੇ ਵਾਪਸ ਚਿੱਠੀਆਂ ਲਿਖ ਦਿੱਤੀਆਂ ਕਿ ਸਰਕਾਰ ਦੀ ਨੀਅਤ ਬੇਈਮਾਨ ਹੋ ਗਈ ਹੈ, ਤੁਸੀਂ ਕੋਈ ਵੀ ਜਿਹੜਾ ਵਾ ਉਹ ਅੰਮ੍ਰਿਤਸਰ ਦੀ ਧਰਤੀ ਤੇ ਨਾ ਆਇਓ। ਦੀਵਾਲੀ ਲੰਘ ਜਾਂਦੀ ਹੈ, ਸਿੱਖ ਅੰਮ੍ਰਿਤਸਰ ਦੀ ਧਰਤੀ ਤੇ ਨਹੀਂ ਆਉਂਦੇ। ਜਦੋਂ ਸਰਕਾਰ ਨੇ ਕਿਹਾ ਵੀ ਸਾਡਾ ਟੈਕਸ ਦਿਓ, ਤਾਂ ਭਾਈ ਮਨੀ ਸਿੰਘ ਕਹਿਣ ਲੱਗੇ ਅਸੀਂ ਮੇਲਾ ਮਨਾਇਆ ਨਹੀਂ, ਸੰਗਤ ਆਈ ਨਹੀਂ, ਅਸੀਂ ਪੈਸੇ ਕਿੱਥੋਂ ਦਈਏ? ਤਾਂ ਬਾਅਦ ਵਿੱਚ ਫੇਰ ਜਿਹੜਾ ਵਾ ਉਹ ਇੱਕ ਕਰਾਰਨਾਮਾ ਹੁੰਦਾ ਏ ਕਿ ਵਿਸਾਖੀ ਦੇ ਉੱਪਰ ਤੁਸੀਂ ਜਿਹੜਾ ਵਾ ਸਿੱਖਾਂ ਨੂੰ ਸੱਦ ਸਕਦੇ ਹੋ, ਜਿਹਦੇ ਵਿੱਚ ਭਾਈ ਮਨੀ ਸਿੰਘ ਹੋਣਾ ਨੇ ਆਪਣੇ ਭਰਾਤਾ ਭੂਪਤ ਸਿੰਘ ਹੋਣਾ ਨੂੰ ਜਿਹੜਾ ਸੀ ਲਾਹੌਰ ਭੇਜ ਕੇ ਇਹ ਸਮਝੌਤਾ ਕੀਤਾ ਸੀ। ਹੁਣ ਜਦੋਂ ਵਿਸਾਖੀ ਦੇ ਉੱਪਰ ਜਿਹੜਾ ਸੀ ਸਿੱਖਾਂ ਨੂੰ ਚਿੱਠੀਆਂ ਲਿਖੀਆਂ ਗਈਆਂ, ਤਾਂ ਉਸ ਵੇਲੇ ਵੀ ਲਖਪਤ ਰਾਏ ਫੌਜ ਲੈ ਕੇ ਰਾਮ ਤੀਰਥ ਲਾਗੇ ਆਣ ਕੇ ਆਪਣੀ ਫੌਜ ਨੂੰ ਬਿਠਾ ਕੇ ਬੈਠ ਜਾਂਦਾ ਹੈ। ਤਾਂ ਭਾਈ ਮਨੀ ਸਿੰਘ ਜਾਣ ਗਏ ਕਿ ਸਰਕਾਰ ਦੀ ਨੀਅਤ ਇਸ ਵੇਲੇ ਵੀ ਮਾੜੀ ਹੈ। ਤਾਂ ਭਾਈ ਮਨੀ ਸਿੰਘ ਹੋਣਾ ਨੇ ਫੇਰ ਚਿੱਠੀਆਂ ਲਿਖ ਕੇ ਕਿਹਾ ਵੀ ਹੁਣ ਕੋਈ ਵੀ ਜਿਹੜਾ ਵਾ ਉਹ ਅੰਮ੍ਰਿਤਸਰ ਦੀ ਧਰਤੀ ਤੇ ਨਾ ਆਵੇ। ਹੁਣ ਜਿਸ ਵੇਲੇ ਦੇ ਨਾਲ ਵਿਸਾਖੀ ਲੰਘ ਜਾਂਦੀ ਹੈ, ਕੋਈ ਵੀ ਸਿੱਖ ਅੰਮ੍ਰਿਤਸਰ ਦੀ ਧਰਤੀ ਤੇ ਨਹੀਂ ਆਉਂਦਾ, ਤਾਂ ਭਾਈ ਮਨੀ ਸਿੰਘ ਜੀ ਜਿਹੜੇ ਹੈ ਉਹ ਪੈਸੇ ਨਹੀਂ ਤਾਰਦੇ। ਤਾਂ ਫਿਰ ਉਸ ਵੇਲੇ ਦੇ ਨਾਲ ਲਖਪਤ ਰਾਏ ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕਰ ਲੈਂਦਾ ਹੈ, ਜਾਂ ਤੇ ਸਾਡੇ ਪੈਸੇ ਦਿਓ, ਜੇ ਪੈਸੇ ਨਹੀਂ ਦਿੰਦੇ, ਟੈਕਸ ਨਹੀਂ ਭਰਦੇ, ਤਾਂ ਫਿਰ ਤੁਹਾਨੂੰ ਜਿਹੜਾ ਉਹ ਖਤਮ ਕਰ ਦਿੱਤਾ ਜਾਵੇਗਾ। ਭਾਈ ਮਨੀ ਸਿੰਘ ਜੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹਨਾਂ ਦੀ ਪਤਨੀ ਬਸੰਤ ਕੌਰ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਇਹਦੇ ਨਾਲ ਨਾਲ ਉਹਨਾਂ ਦੇ ਭਰਾ ਭੂਪਤ ਸਿੰਘ ਨੂੰ, ਗੁਲਜ਼ਾਰ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਗਤ ਸਿੰਘ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਭਾਈ ਮਨੀ ਸਿੰਘ ਜੀ ਦਾ ਘਰ ਜਿਹੜਾ ਸੀ ਉਹਨੂੰ ਜਿਹੜਾ ਉਹ ਲੁੱਟ ਲਿਆ ਜਾਂਦਾ ਹੈ। ਇਹਨਾਂ ਨੂੰ ਜਾ ਕੇ ਲਾਹੌਰ ਦੀ ਧਰਤੀ ਦੇ ਉੱਪਰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਭਾਈ ਮਨੀ ਸਿੰਘ ਜੀ ਜੇਲ੍ਹ ਦੇ ਵਿੱਚ ਵੀ ਬਾਣੀ ਪੜ੍ਹਦੇ ਹੈ ਤੇ ਦੂਜੇ ਸਿੱਖਾਂ ਨੂੰ ਬਾਣੀ ਪੜ੍ਹਾਉਣ ਦੀ ਸੇਵਾ ਕਰਦੇ ਹੈ। ਤਾਂ ਫਿਰ ਆਖਿਰਕਾਰ ਹੁੰਦਾ ਕੀ ਹੈ?
ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੇ ਭਾਈ ਮਨੀ ਸਿੰਘ ਤੇ ਬਾਕੀ ਸਿੱਖਾਂ ਨੂੰ ਜਿਹੜਾ ਉਹ ਸ਼ਹੀਦ ਕਰਨ ਵਾਸਤੇ ਸਜ਼ਾ ਸੁਣਾਈ ਗਈ। ਭਾਈ ਜਗਤ ਸਿੰਘ ਨੂੰ ਸ਼ਹੀਦ ਕੀਤਾ ਗਿਆ। ਭਾਈ ਗੁਲਜ਼ਾਰ ਸਿੰਘ ਜੀ ਜਿਹੜੇ ਸਨ, ਉਹਨਾਂ ਦੀ ਪੁੱਠੀ ਖੱਲ ਲਾਹੀ ਗਈ। ਭਾਈ ਭੂਪਤ ਸਿੰਘ ਜੀ ਜਿਹੜੇ ਨੇ, ਉਹਨਾਂ ਦੀਆਂ ਦੋਵੇਂ ਅੱਖਾਂ ਕੱਢ ਦਿੱਤੀਆਂ ਗਈਆਂ ਤੇ ਨਾਲੇ ਉਹਨਾਂ ਨੂੰ ਚਰਖੜੀ ਤੇ ਚੜ੍ਹਾ ਕੇ ਸ਼ਹੀਦ ਕੀਤਾ ਗਿਆ। ਭਾਈ ਮਨੀ ਸਿੰਘ ਵਾਸਤੇ ਫੈਸਲਾ ਸੁਣਾਇਆ ਗਿਆ, ਇਹਨਾਂ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕਰ ਦਿੱਤਾ ਜਾਵੇ। ਭਾਈ ਮਨੀ ਸਿੰਘ ਜੀ ਨੂੰ ਜਿਹੜਾ ਸੀ ਉਸ ਵੇਲੇ ਦੇ ਨਾਲ ਨਖਾਸ ਚੌਂਕ ਦੇ ਵਿੱਚ ਲਿਆਂਦਾ ਗਿਆ। ਪੱਚੀ ਹਾੜ ਸੰਨ ਸਤਾਰਾਂ ਸੌ ਅਠੱਤੀ ਈਸਵੀ ਨੂੰ ਉਹਨਾਂ ਦਾ ਬੰਦ-ਬੰਦ ਕੱਟਣਾ ਸ਼ੁਰੂ ਕੀਤਾ ਜਾਂਦਾ ਹੈ। ਤਾਂ ਇਤਿਹਾਸ ਕਹਿੰਦਾ ਏ, ਜਦੋਂ ਉਹਨਾਂ ਦਾ ਬੰਦ ਕੱਟਿਆ ਜਾਣ ਲੱਗਿਆ ਤਾਂ ਉਸ ਵੇਲੇ ਜਲਾਦ ਕਹਿੰਦਾ ਏ ਕਿ ਮਣੀ ਸਿੰਘ, ਇਹ ਸਰੀਰ ਦੁਬਾਰਾ ਦੁਬਾਰਾ ਨਹੀਂ ਮਿਲਣਾ, ਇਸ ਕਰਕੇ ਅਜੇ ਵੀ ਸਮਾਂ ਹੈ, ਤੂੰ ਸਿੱਖੀ ਛੱਡ ਦੇ ਤਾਂ ਤੇਰੀ ਜਾਨ ਜਿਹੜੀ ਉਹ ਬਚ ਜਾਵੇਗੀ। ਤਾਂ ਭਾਈ ਮਨੀ ਸਿੰਘ ਜੀ ਕਹਿਣ ਲੱਗੇ, ਦੇਹੀ ਕਿਸ ਕੀ ਬਾਪਰੀ ਜੇ ਸਿੱਖੀ ਸਾਬਤ ਹੋਏ, ਦੇਹੀ ਤੋਂ ਆਵਣ ਜਾਣ ਹੈ ਸਿੱਖੀ ਮਿਲੇ ਕਦ ਕੋਏ। ਕਿ ਸਰੀਰ ਦਾ ਕੀ ਹੈ, ਇਹ ਤਾਂ ਫਿਰ ਵੀ ਮਿਲ ਸਕਦਾ ਹੈ, ਪਰ ਸਿੱਖੀ ਦੁਬਾਰਾ ਦੁਬਾਰਾ ਨਹੀਂ ਮਿਲਦੀ ਹੁੰਦੀ, ਇਸ ਕਰਕੇ ਮੈਂ ਸਿੱਖੀ ਨਹੀਂ ਛੱਡ ਸਕਦਾ। ਭਾਈ ਮਨੀ ਸਿੰਘ ਤੇ ਸਾਹਮਣੇ ਬੈਠੇ ਕਾਤਲ ਦੇ ਜਿਹੜੇ ਸਵਾਲ ਤੇ ਜਵਾਬ ਹੁੰਦੇ ਐ, ਉਹਨਾਂ ਨੂੰ ਪ੍ਰਿੰਸੀਪਲ ਗੰਗਾ ਸਿੰਘ ਜੀ ਲਿਖਦੇ ਐ। ਉਹ ਕਹਿੰਦੇ ਨੇ, ਅੰਗ ਅੰਗ ਤੇ ਮੇਰੇ ਕਾਤਲ ਖੰਜਰ ਜਦੋਂ ਚਲਾਏਗਾ, ਕੱਟ ਕੱਟ ਕੇ ਬੰਦ ਤੂੰ ਮੇਰੇ ਧਰਤੀ ਜਦੋਂ ਵਗਾਏਗਾ, ਦਰਦ ਪਿਆਲੇ ਭਰ ਭਰ ਕੇ ਅਸੀਂ ਜਾਮ ਵਾਂਗ ਪੀ ਜਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਸੂਰ ਸੁਲਾਹੀ ਖੰਜਲ ਪਿਆਲਾ ਜਿਸਨੇ ਆਖ ਸੁਣਾਇਆ ਏ, ਬਿੰਗ ਕਸਾਈਆਂ ਦਾ ਸਹਿਣਾ ਜਿਹਨੇ ਸੱਦ ਇਸ਼ਕ ਦਾ ਲਾਇਆ ਏ, ਉਸ ਮੁਰਸ਼ਦ ਦੇ ਚੇਲੇ ਹਾਂ ਇਹ ਸਾਬਤ ਕਰ ਦਿਖਲਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਤੂੰ ਆਖੇਂ ਟੁਕੜੇ ਦਾ ਨੌਕਰ ਮਾਲਕ ਹੁਕਮ ਮਨਾਨਾ ਹਾਂ, ਮੈਂ ਜੀਵਨ ਦਾ ਮੰਗਤ ਜਿਸਦਾ ਤਿਸ ਦਾ ਹੁਕਮ ਮਨਾਨਾ ਹਾਂ, ਤੇਰੀ ਤਲਬ ਰੁਪਈਏ ਅਸੀਂ ਜੀਵਨ ਪਦਵੀ ਪਾਵਾਂਗੇ, ਸੁਣ ਕਾਤਲ ਆਪਾਂ ਰਲ ਮਿਲ ਦੋਵੇਂ ਅਜਬ ਤਮਾਸ਼ਾ ਲਾਵਾਂਗੇ। ਭਾਈ ਮਨੀ ਸਿੰਘ ਜੀ ਕਾਤਲ ਨੂੰ ਕਹਿੰਦੇ ਐ, ਤੂੰ ਮੇਰਾ ਬੰਦ ਬੰਦ ਕੱਟ, ਅਸੀਂ ਦੁਨੀਆ ਨੂੰ ਜਿਹੜਾ ਉਹ ਸੱਚ ਵਿਖਾਵਾਂਗੇ। ਫਿਰ ਭਾਈ ਮਨੀ ਸਿੰਘ ਜੀ ਦਾ ਬੰਦ ਬੰਦ ਕੱਟਣਾ ਸ਼ੁਰੂ ਕੀਤਾ ਜਾਂਦਾ ਹੈ। ਬੰਦ ਬੰਦ ਕੱਟ ਕੇ ਉਹਨਾਂ ਦੇ ਸਰੀਰ ਦੇ ਟੋਟੇ ਟੋਟੇ ਕਰਕੇ ਪੱਚੀ ਹਾੜ ਸਤਾਰਾਂ ਸੌ ਅਠੱਤੀ ਈਸਵੀ ਨੂੰ ਲਾਹੌਰ ਦੇ ਨਖਾਸ ਚੌਂਕ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਹੈ। ਉੱਥੇ ਅੱਜ ਕੱਲ੍ਹ ਸ਼ਹੀਦ ਗੰਜ ਬਣਿਆ ਹੋਇਆ ਹੈ। ਤਾਂ ਫਿਰ ਜਿੱਥੇ ਭਾਈ ਮਨੀ ਸਿੰਘ ਜੀ ਹੋਣਾਂ ਦਾ ਸੰਸਕਾਰ ਕੀਤਾ ਜਾਂਦਾ ਹੈ, ਉੱਥੇ ਵੀ ਜਿਹੜਾ ਸ਼ਹੀਦ ਗੰਜ ਬਣਿਆ ਹੋਇਆ ਹੈ। ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ ਭਾਈ ਮਨੀ ਸਿੰਘ ਜੀ ਜਿਹੜੇ ਉਹ ਸ਼ਹੀਦ ਹੋ ਜਾਂਦੇ ਹੈ। ਉਹਨਾਂ ਨੇ ਗੁਰੂ ਹਰਰਾਏ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਚਾਰ ਗੁਰੂ ਸਾਹਿਬਾਨ ਦੇ ਸਰੀਰਕ ਰੂਪ ਵਿੱਚ ਦੀਦਾਰ ਕੀਤੇ, ਆਪਣੇ ਹੱਥਾਂ ਦੇ ਨਾਲ ਪਾਵਨ ਪਵਿੱਤਰ ਗੁਰਬਾਣੀ ਨੂੰ ਲਿਖਿਆ, ਸਿੱਖਾਂ ਨੂੰ ਗੁਰਬਾਣੀ ਸੰਥਿਆ ਕਰਵਾਈ, ਗੁਰਬਾਣੀ ਦੀ ਕਥਾ ਕਰਕੇ ਦੱਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜਾਣ ਤੋਂ ਬਾਅਦ ਕੌਮ ਦੀ ਯੋਗ ਅਗਵਾਈ ਕੀਤੀ ਭਾਈ ਮਨੀ ਸਿੰਘ ਹੋਣਾਂ ਨੇ।
ਜੇ ਸਿੱਖੀ ਦੇ ਵਿੱਚ ਝਗੜਾ ਵੀ ਖੜਾ ਹੋਇਆ ਤੱਤ ਖਾਲਸਾ ਤੇ ਬਦਈ ਖਾਲਸਾ ਦਾ, ਉਹ ਵੀ ਭਾਈ ਮਨੀ ਸਿੰਘ ਹੋਣਾ ਨੇ ਜਿਹੜਾ ਸੀ ਉਹ ਨਿਬੇੜਿਆ। ਫਿਰ ਉਹਨਾਂ ਦੇ ਦਾਦਾ ਜੀ ਸ਼ਹੀਦ, ਉਹਨਾਂ ਦੇ ਜਿਹੜੇ ਭਰਾ ਸ਼ਹੀਦ, ਦਸ ਭਰਾ ਤੇ ਇੱਕ ਉਹ ਆਪ, ਕੁੱਲ ਗਿਆਰਾਂ ਜਣੇ ਸ਼ਹੀਦ। ਫਿਰ ਉਹਨਾਂ ਦੇ ਸੱਤ ਪੁੱਤਰ ਸ਼ਹੀਦ ਤੇ ਦਸ ਉਹਨਾਂ ਦੇ ਪੋਤਰੇ ਸ਼ਹੀਦ। ਕੁੱਲ ਤਿੰਨ ਪੀੜ੍ਹੀਆਂ ਦੇ ਵਿੱਚ ਉਨੱਤੀ ਪਰਿਵਾਰ ਦੇ ਮੈਂਬਰ ਜਿਹੜੇ ਆ ਉਹ ਸ਼ਹੀਦ ਹੁੰਦੇ ਆ। ਇਸੇ ਕਰਕੇ ਕਵੀਆਂ ਨੇ ਭਾਈ ਮਨੀ ਸਿੰਘ ਜੀ ਦੇ ਪਰਥਾਏ ਲਿਖਿਆ ਏ, ਕਰਨੀ ਜੈਸੀ ਮਣੀ ਸਿੰਘ ਕੀਨੀ, ਐਸੀ ਕਰੀ ਨਾ ਕਾਹੂ ਪੀਨੀ। ਕਹਿਣ ਲੱਗੇ ਜਿਹੋ ਜੀ ਕਰਨੀ ਭਾਈ ਮਨੀ ਸਿੰਘ ਨੇ ਕੀਤੀ ਹੈ, ਇਹੋ ਜੀ ਕੋਈ ਨਹੀਂ ਕਰ ਸਕਿਆ। ਬੈਠ ਕਟਾਏ ਨਿਜ ਸਭ ਅੰਗਾਂ, ਜਰਾ ਸਿਦਕ ਨਹਿ ਕੀਨ ਅਭੰਗਾ। ਕਹਿੰਦੇ ਬੜੇ ਸਿਦਕ ਨਾਲ ਉਹ ਸ਼ਹੀਦ ਹੋ ਗਏ, ਰੰਚਕ ਮਾਤਰ ਵੀ ਉਹ ਡੋਲੇ ਨਹੀਂ। ਉਹਨਾਂ ਦੀ ਕਰਨੀ ਨੂੰ ਕੋਟ ਕੋਟ ਪ੍ਰਣਾਮ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।